ਨਗਰ ਕੌਂਸਲ ਦੀ ਵਾਰਡਬੰਦੀ ਦਾ ਨਕਸ਼ਾ ਸਾਹਮਣੇ ਆਉਣ ਤੋਂ ਬਾਅਦ ਸ਼ਹਿਰ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਵਾਰ ਨੰਬਰ 19 ਜੋ ਸਮੇਂ ਹਲਚਲ ਦੇਖਣ ਨੂੰ ਮਿਲੀ ਜਦੋਂ ਸਮਾਜ ਸੇਵੀ ਰਿੱਕੀ ਸ਼ਰਮਾ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਰਿੱਕੀ ਸ਼ਰਮਾ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਰਿੱਕੀ ਸ਼ਰਮਾ ਨੇ ਸਮਾਜ ਸੇਵਾ ਲਈ ਬਹੁਤ ਕੰਮ ਕੀਤੇ ਹਨ ਕਾਂਗਰਸ ਪਾਰਟੀ ਵਿੱਚ ਜਿਹੇ ਸਮਾਜ ਸੇਵੀ ਸ਼ਾਮਲ ਹੋਏ ਹਨ ਜਿਸ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਫਾਇਦਾ ਹੋਵੇਗਾ ਸਾਬਕਾ ਕੈਬਨਟ ਮੰਤਰੀ ਕੁਰਕੀਰਤ ਕੋਟਲੀ ਨੇ ਕਿਹਾ ਕਿ ਆਪ ਸਰਕਾਰ ਵੱਲੋਂ ਵਾਰਡਬੰਦੀ ਦੇ ਨਾਮ ਤੇ ਪਾਰਬੰਦੀ ਦਾ ਕੰਮ ਕੀਤਾ ਜਾ ਰਿਹਾ ਹੈ ਪਹਿਲਾਂ ਤਾਂ ਮੈਂ ਆਪਣੇ ਖੰਨੇ ਦੀ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਅੱਜ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਔਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਲੋਹੜੀ ਦੀਆਂ ਮੁਬਾਰਕਾਂ ਇਹ ਨਵਾਂ ਸਾਲ ਸਾਡੇ ਇਲਾਕੇ ਖੰਨੇ ਲਈ ਬੜਾ ਸ਼ੁਭ ਹੋਵੇ ਭਾਈਚਾਰਕ ਸਾਜ ਮਜ਼ਬੂਤ ਹੋਵੇ ਔਰ ਤੁਹਾਡੇ ਵੀ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੁਹਾਡੇ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ ਤੋਂ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਉਹ ਅੱਜ ਰਿੱਕੀ ਸ਼ਰਮਾ ਜੀ ਜਿਹੜੇ ਕਿ ਇੱਕ ਬਹੁਤ ਹੀ ਇੱਕ ਸਮਾਜ ਸੇਵੀ ਪਰਿਵਾਰ ਹੈ ਅੱਜ ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਮੂਲੀਅਤ ਕੀਤੀ ਹੈ ਕਾਂਗਰਸ ਪਾਰਟੀ ਦਾ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਕਾਫਲਾ ਜਿਹੜਾ ਵੱਡਾ ਹੁੰਦਾ ਜਾ ਰਿਹਾ ਔਰ ਕਾਂਗਰਸ ਪਾਰਟੀ ਦੀਆਂ ਜੋ ਲੋਕ ਪੱਖੀ ਔਰ ਜੋ ਵਿਕਾਸ ਪੱਖੀ ਔਰ ਜੋ ਸ਼ਾਂਤੀ ਪੱਖੀ ਜੋ ਨੀਤੀਆਂ ਨੇ ਉਹਨਾਂ ਤੇ ਜਿਹੜੇ ਨੇ ਉਹ ਲੋਕ ਜਿਹੜੇ ਨੇ ਉਹ ਸਾਡੇ ਨਾਲ ਜਿਹੜਾ ਰਲ ਰਹੇ ਨੇ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਔਰ 21 ਸ਼ਰਮਾ ਜੀ ਔਰ ਉਹਨਾਂ ਦੇ ਵੱਡੀ ਗਿਣਤੀ ਵਿੱਚ ਜਿਹੜੇ ਸਾਥੀ ਨੇ ਉਹਨਾਂ ਨੇ ਅੱਜ ਕਾਂਗਰਸ ਪਾਰਟੀ ਵਿੱਚ ਸ਼ਮੂਲਿਤ ਕੀਤੀ ਹੈ ਮੈਂ ਉਹਨਾਂ ਨੂੰ ਸਵਾਗਤ ਉਹਨਾਂ ਦਾ ਸਵਾਗਤ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦਾ ਜਿਹੜਾ ਮਨ ਦਾ ਮਾਨ ਸਤਕਾਰ ਹੈ ਉਹ ਪਾਰਟੀ ਵਿੱਚ ਅਸੀਂ ਪੂਰਾ ਬਰਕਰਾਰ ਰੱਖਾਂਗੇ ਸਮੁੱਚੀ ਕਾਂਗਰਸ ਪਾਰਟੀ ਖੰਨੇ ਦੀ ਉਹਨਾਂ ਨੂੰ ਵੈਲਕਮ ਕਰਦੀ ਹੈ ਔਰ ਉਹਨਾਂ ਦੀਆਂ ਜੋ ਸੁਵਾਵਾਂ ਨੇ ਜੋ ਉਹਨਾਂ ਨੇ ਧਾਰਮਿਕ ਪੱਖ ਤੋਂ ਬਹੁਤ ਹੀ ਜ਼ਿਆਦਾ ਕੰਮ ਕੀਤਾ ਹੈ ਔਰ ਖਾਸ ਕਰਕੇ ਕੋਵਿਡ ਦੇ ਦੌਰਾਨ ਜਦੋਂ ਕਰੋਨਾ ਮਹਾਮਾਰੀ ਆਈ ਉਦੋਂ ਰਿੱਕੀ ਸ਼ਰਮਾ ਜੀ ਨੇ ਅੱਗੇ ਹੋ ਕੇ ਸਮਾਜ ਦੀ ਸੇਵਾ ਕੀਤੀ ਲੋਕਾਂ ਦੇ ਵਿੱਚ ਲੰਗਰ ਲਾਇਆ ਲੋਕਾਂ ਵਿੱਚ ਦਵਾਈਆਂ ਵੰਡੀਆਂ ਔਰ ਡਰੇ ਨਹੀਂ ਘਰ ਨਹੀਂ ਬੈਠੇ ਔਰ ਉਹ ਲੋਕਾਂ ਵਿੱਚ ਵਿਚਰਦੇ ਰਹੇ ਔਰ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾਇਆ ਤਾਂ ਇਹੋ ਜਿਹੇ ਜਿਹੜੇ ਸਮਾਜ ਸੇਵੀ ਨੌਜਵਾਨ ਨੇ ਜਦੋਂ ਕਿਸੇ ਪਾਰਟੀ ਵਿੱਚ ਸ਼ਮੂਲੀਅਤ ਕਰਦੇ ਨੇ ਤਾ ਪਾਰਟੀ ਨੂੰ ਵੱਡਾ ਜਿਹੜਾ ਹੰਗਾਰਾ ਮਿਲਦਾ ਵੱਡੀ ਮਜ਼ਬੂਤੀ ਮਿਲਦੀ ਹੈ ਉਹ ਅੱਜ ਉਹਨਾਂ ਨੂੰ ਮੈਂ ਇੱਥੇ ਪਾਰਟੀ ਵਿੱਚ ਜੁਆਇਨ ਕਰਵਾਇਆ ਦੇਖੋ ਜਿਸ ਤਰੀਕੇ ਨਾਲ ਇਹਨਾਂ ਨੇ ਰੈਸ਼ਨਲਾਈਜੇਸ਼ਨ ਦੇ ਨਾਂ ਤੇ ਵਾਰਡ ਬੰਦੀ ਨਹੀਂ ਪਾਰਡੰਦੀ ਕੀਤੀ ਹੈ ਜਿਵੇਂ ਸਾਰੇ ਸ਼ਹਿਰ ਨੂੰ ਇਹਨਾਂ ਨੇ ਵੰਡ ਕੇ ਰੱਖ ਦਿੱਤਾ ਔਰ ਇਹ ਇਕੱਲੇ ਖੰਨੇ ਦੀ ਕਹਾਣੀ ਨਹੀਂ ਹੈਗੀ ਪੂਰੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਇਲੈਕਸ਼ਨ ਹੋ ਰਹੀਆਂ ਸ਼ਹਿਰਾਂ ਦੇ ਵਿੱਚ ਉੱਥੇ-ਉੱਥੇ ਸਾਰੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਨੇ ਬਹੁਤ ਜ਼ਿਆਦੇ ਇਤਰਾਜ਼ ਨੇ ਔਰ ਹਹਾ ਕਰਮਚੀ ਹੋਈ ਆ ਪੂਰੇ ਪੰਜਾਬ ਦੇ ਵਿੱਚ ਤੇ ਬਹੁਤ ਸਾਰੀਆਂ ਕਮੇਟੀਆਂ ਜਿਹੜੀਆਂ ਨੇ ਉਹ ਉਹਨਾਂ ਦੇ ਨੁਮਾਇੰਦੇ ਲੋਕ ਜਿਹੜੇ ਨੇ ਉਹ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿਉਂਕਿ ਛੁੱਟੀਆਂ ਚੱਲ ਰਹੀਆਂ ਸੀਗੀਆਂ ਹਾਈ ਕੋਰਟ ਜਿਹੜਾ ਅੱਜਕੱਲ ਚ ਖੁੱਲਣ ਜਾ ਰਿਹਾ ਔਰ ਖੰਨੇ ਵੱਲੋਂ ਵੀ ਅਸੀਂ ਅਪਡੇਟ ਦਾਇਰ ਕਰਾਂਗੇ ਔਰ ਜੋ ਇਹਨਾਂ ਨੇ ਮੰਨਮਾਨੀ ਕੀਤੀ ਆ ਜੋ ਚੰਦ ਬੰਦਿਆਂ ਨੂੰ ਉਹ ਉਹਨਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਆ ਸ਼ਹਿਰ ਦੀ ਸਹੂਲਤ ਨਹੀਂ ਦੇਖੀ ਲੋਕਾਂ ਦੀ ਸਹੂਲਤ ਨਹੀਂ ਦੇਖੀ ਔਰ ਸਾਰੀਆਂ ਚੀਜ਼ਾਂ ਨਜ਼ਰ ਅੰਦਾਜ਼ ਕਰ ਦਿੱਤੀਆਂ ਤੋਂ ਉਹਦੇ ਖਿਲਾਫ ਅਸੀਂ ਹਾਈ ਕੋਰਟ ਜਾ ਰਹੇ ਹਾਂ ਔਰ ਸਾਨੂੰ ਪੂਰਨ ਭਰੋਸਾ ਹੈ ਕਿ ਹਾਈ ਕੋਰਟ ਤੋਂ ਸਾਨੂੰ ਜਿਹੜਾ ਵਾ ਇਨਸਾਫ ਮਿਲੇਗਾ ਔਰ ਕਈ ਥਾਵਾਂ ਤੇ ਸਰਕਾਰ ਨੂੰ ਨੋਟਿਸ ਵੀ ਹੋ ਗਿਆ ਔਰ ਅਸੀਂ ਵੀ ਜਲਦ ਜਿਹੜੀ ਆਪਣੀ ਇਹ ਪਟੀਸ਼ਨ ਆ ਉਹ ਦਾਇਰ ਕਰਨ ਜਾ ਰਹੇ ਹਾਂ ਸਰ ਇਹਨਾਂ ਨੂੰ ਇਲੈਕਸ਼ਨ ਵੀ ਲੜਾਉਗੇ ਤੁਸੀਂ ਜੇ ਮੈਂ ਸ਼ਾਮਿਲ ਹੋ ਸਕਦਾ ਮੈਂ ਦੇਖੋ ਜਦੋਂ ਹਲੇ ਤੱਕ ਕੋਈ ਇਲੈਕਸ਼ਨ ਦੀ ਕੋਈ ਉਹ ਨਹੀਂ ਹੈਗੀ ਕੋਈ ਐਲਾਨ ਨਹੀਂ ਹੋਇਆ ਔਰ ਕੋਈ ਹਜੇ ਇਲੈਕਸ਼ਨਰ ਦਾ ਮਾਹੌਲ ਲੱਗ ਨਹੀਂ ਰਿਹਾ ਸਿਰਫ ਇਹਨਾਂ ਨੇ ਇੱਕ ਨਕਸ਼ਾ ਲਾ ਕੇ ਵਾਰਡਬੰਦੀ ਜ਼ਰੂਰ ਉਹਦੇ ਚ ਨੋਟੀਫਾਈ ਕੀਤੀ ਹੈ ਪਰ ਹਾਲੇ ਤੱਕ ਜਿਹੜੀ ਸਥਿਤੀ ਹੈ ਉਹ ਹਜੇ ਇਹ ਨਹੀਂ ਪਤਾ ਵੀ ਇਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ ਕਦੋਂ ਹੋਣੀ ਹੈ ਕਦੋਂ ਇਹਦਾ ਐਲਾਨ ਹੋਣਾ ਜਦੋਂ ਐਲਾਨ ਹੋਏਗਾ ਉਦੋਂ ਫਿਰ ਕਾਂਗਰਸ ਪਾਰਟੀ ਜਿਹੜੀ ਆ ਉਹ ਜਿਹੜੀ ਸਾਰੀ ਸਾਡੀ ਸਕਰੀਨਿੰਗ ਕਮੇਟੀ ਉਹ ਬੈਠੇਗੀ ਔਰ ਉਸ ਤੋਂ ਬਾਅਦ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਚੈਨ ਕੀਤੀ ਜਾਂਦੀ ਹੈ ਪਹਿਲਾਂ ਤਾਂ ਮੈਂ ਸਾਰੇ মিডিਆ ਭਾਈਚਾਰੇ ਦਾ ਸਵਾਗਤ ਕਰਦਾ ਅੱਜ ਮੈਨੂੰ ਮਾਨ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਨੇ ਮੈਨੂੰ ਆਪਣੇ ਨਾਲ ਜੋੜਿਆ ਤੇ ਮੈਂ ਹੁਣ ਪਹਿਲਾਂ ਕੰਮ ਕਰਦਾ ਸੀ ਇੰਡੀਪੈਂਡੈਂਟ ਮੈਂ ਹੁਣ ਮੈਨੂੰ ਪਾਰਟੀ ਦੇ ਨਾਲ ਲੱਗ ਕੇ ਹੋਰ ਸਾਥ ਮਿਲਿਆ ਤੇ ਪਾਰਟੀ ਤੋਂ ਮੈਨੂੰ ਉਦੇਸ਼ ਮਿਲਣਗੇ ਜਿਵੇਂ ਪਾਰਟੀ ਕਹੂਗੀ ਜਿਵੇਂ ਹਾਈ ਕਮਾਂਡ ਕਹੂਗੀ ਮੈਂ ਉਹਦੇ ਕੰਮ ਕਰਾਂਗਾ ਇਹ ਜਿਹੜੇ ਅੱਜ ਤੁਸੀਂ ਸ਼ਾਮਲ ਹੋਏ ਹੋ ਇਹਦੇ ਵਿੱਚ ਤੁਸੀਂ ਆਪਣੇ ਵਾਰਡ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀ ਮੇਰੇ ਵਾਰਡ ਦੇ ਲੋਕਾਂ ਨੇ ਹੀ ਮੈਨੂੰ ਕਿਹਾ ਵੀ ਤੁਸੀਂ ਅੱਗੇ ਆਓ ਤਾਂ ਮੈਂ ਅੱਗੇ ਆਇਆ ਕਿਉਂਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ ਵਾਰਡ ਨਹੀਂ ਹੈਗਾ ਅਸੀਂ ਕਈ ਸਾਲਾਂ ਤੋਂ ਇਕੱਠੇ ਕਈ ਸੰਸਥਾ ਚਲਾ ਰਹੇ ਹਾਂ ਇਸ ਕਰਕੇ ਜਿਵੇਂ ਜਿਵੇਂ ਮੈਨੂੰ ਬਜ਼ੁਰਗਾਂ ਨੇ ਕਿਹਾ ਜਵਾਨਾਂ ਨੇ ਕਿਹਾ ਭਾਈਆਂ ਨੇ ਕਿਹਾ ਤਾਂ ਕਰਕੇ ਮੈਂ ਆ ਗਿਆ ਮਾਤਾ ਭੈਣਾਂ ਨੇ ਕਿਹਾ ਤਾਂ ਮੈਂ ਅੱਗੇ ਆਇਆ ਇੱਕਰੀ ਵੀ ਤੁਸੀਂ ਸਮਾਂ ਸਰਵਜ ਬਹੁਤ ਟਾਈਮ ਤੋਂ ਜੁੜੇ ਹੋਈਆਂ ਤੁਸੀਂ ਸ਼ਹਿਰ ਚ ਖਾਸ ਕਰਕੇ ਆਪਣੇ ਵਾਰਡ ਨੂੰ ਤੋਂ ਰਹਿੰਦੇ ਹੋ। ਅ ਕੀ ਆ ਕੀ ਆ ਤੁਸੀਂ ਇਲੈਕਸ਼ਨ ਵੀ ਲੜੋਗੇ? ਦੇਖੋ ਜੀ ਇਹ ਹਾਈ ਕਮਾਂਡ ਦਾ ਫੈਸਲਾ ਹੋਊਗਾ ਜੇ ਉਹ ਮੈਨੂੰ ਇਸ ਲਈ ਸਮਝਣਗੇ ਤਾਂ ਮੈਂ ਜ਼ਰੂਰ ਇਲੈਕਸ਼ਨ ਲੜਾਂਗਾ। ਇੱਕ ਗੱਲ ਇਹ ਵੀ ਦੇਖਣ ਨੂੰ ਆ ਰਹੀ ਹੈ ਵੀ ਜਿਹੜਾ ਪੁਰਾਣਾ ਵਾਰਡ ਨੰਬਰ 19 ਸੀ ਇਹ ਉੱਥੇ ਕੋਈ ਨਵੀਂ ਵਾਰਡਬੰਦੀ ਹੋਏ ਜਾਂ ਕੁਝ ਚੇਂਜਸ ਵਗੈਰਾ ਹੋਏ ਆ। ਵੀ ਅਗਰ ਕੋਈ ਚੇਂਜਸ ਹੁੰਦੇ ਤਾਂ ਤੁਹਾਨੂੰ ਕੋਈ ਫਰਕ ਪੈਂਦਾ ਉਹਨਾਂ ਦੇ। ਦੇਖੋ ਜੀ ਇਹ ਪਹਿਲੀ ਗੱਲ ਤਾਂ ਇਹ ਵਾਰਡਬੰਦੀ ਨਹੀਂ ਇਹ ਪਾਰਡਬੰਦੀ ਹੈ ਜੀ। ਤੁਸੀਂ ਦੇਖੋ ਜੀ ਜੇ ਇਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਇਹਨਾਂ ਨੂੰ ਇਲਾਕੇ ਕਟਵਾਉਣ ਦੀ ਕੀ ਲੋੜ ਸੀ ਇਹ ਸਾਡਾ ਵਾਰਡ ਇਹਨਾਂ ਵਧੀਆ ਤੇ ਨਾਲ ਲੱਗਦਾ ਵਾਰਡ ਸੀ ਜਿਵੇਂ ਕਿ ਆ ਨਾਬਾ ਕਲੋਨੀ ਜਿੱਥੇ ਆਪਾਂ ਬੈਠੇ ਆ ਇਹਦੇ ਨਾਲ ਆਨੰਦਨਗਰ ਹੈ ਬਿਲਕੁਲ ਹੀ ਨਾਲ ਹੈ ਤੇ ਹੁਣ ਇਹਨਾਂ ਨੇ ਨਾਬਾ ਕਲੋਨੀ ਵੀ ਕੱਟਤੀ ਆਨੰਦਨਗਰ ਵੀ ਕੱਟਤਾ ਜੇ ਤੁਸੀਂ ਕੰਮ ਕਿਤੇ ਤੁਸੀਂ ਡਰਦੇ ਕਿਉਂ ਕਿਉਂ ਤੁਸੀਂ ਵਾਰਡ ਤੋੜੇ ਕਿਉਂ ਤੁਸੀਂ ਇਹ ਪਾਰਡਬੰਦੀ ਕੀਤੀ ਰਿਕੀ ਜੀ ਜੇ ਪਾਰਟੀ ਤੁਹਾਨੂੰ ਟਿਕਟ ਦਿੰਦੀ ਐ ਤੁਹਾਡੇ ਸਾਹਮਣੇ ਕੀ ਕੀ ਚੁਣੌਤੀਆਂ ਰਹਿਣਗੀਆਂ ਵਾਰਡ ਦੇ ਮੇਰੇ ਲਈ ਚੁਣੌਤੀ ਚੁਣੌਤੀਆਂ ਹੀ ਵਾਰਡ ਲਈ ਤੁਸੀਂ ਹੁਣ ਆਏ ਹੋ ਤੁਸੀਂ ਦੇਖਿਆ ਹੋਣਾ ਕਿੰਨਾ ਗੰਦ ਮਚਿਆ ਪਿਆ ਤੁਸੀਂ ਆ ਗਲੀ ਚੋਂ ਨਿਕਲਿਓ ਤੁਸੀਂ ਪੂਰੇ ਵਾਰਡ ਦਾ ਮੈਂ ਕਹਿੰਦਾ ਇੱਕ ਵਾਰ ਚੱਕਰ ਮਾਰ ਕੇ ਜਾਇਓ ਜਾਂਦੇ ਹੋਏ ਤੁਹਾਨੂੰ ਪਤਾ ਲੱਗੂ ਸਵਾਈ ਦੀ ਸਮੱਸਿਆ ਇੱਥੇ ਲਾਈਟ ਦੀ ਸਮੱਸਿਆ ਲਾਈਟਾਂ ਤਾਂ ਮੈਂ ਬਹੁਤ ਠੀਕ ਕਰਾ ਚੁੱਕਿਆ 59 ਲਾਈਟ ਖਰਾਬ ਸੀਗੀਆਂ ਮੈਂ 1 ਮਹੀਨੇ ਦੇ ਅੰਦਰ ਅੰਦਰ 40 45 ਠੀਕ ਕਰਾ ਚੁੱਕਿਆ ਤੇ ਸਿਵਰੇ ਦੀ ਬੜੀ ਸਮੱਸਿਆ ਇੱਥੇ ਆਨੰਦਨਗਰ ਚ ਜੀ ਦੇਖੋ ਅੱਜ ਦੇ ਟਾਈਮ ਚ ਪਾਣੀ ਨਹੀਂ ਹੈ ਪਾਣੀ ਦੀ ਪਾਈਪ ਨਹੀਂ ਆ ਤੁਸੀਂ ਮੰਨ ਸਕਦੇ ਹੋ ਵੀ ਆਪਣੇ ਸ਼ਹਿਰ ਦੇ ਵਿੱਚ ਇੰਨੀ ਟੈਕਨੋਲੋਜੀ ਫਾਸਟ ਹੋ ਚੁੱਕੀ ਹੈ ਦੁਨੀਆ ਕਿੱਥੇ ਜਾ ਚੁੱਕੀ ਹੈ ਆਪਣੇ ਚ ਪਾਣੀ ਦੀ ਸਮੱਸਿਆ ਹੈ ਹਜੇ ਤੱਕ ਇਹ ਚ ਛੋਟੀ ਛੋਟੀ ਸਮੱਸਿਆ ਨਹੀਂ ਸੋਲਵ ਹੋ ਰਹੀਆਂ ਬੜੀਆਂ ਤਾਂ ਸੜਕਾਂ ਦਾ ਬੁਰਾ ਹਾਲ ਹੈ ਜੀ ਫਿਰ ਆਪਣੇ ਬਾੜ ਚ ਸੀਸੀਟੀਵੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਮੈਂ ਉਹਦੇ ਲਈ ਵੀ ਪ੍ਰੋਸੈਸ ਕਰੂੰਗਾ ਜੇ ਮੈਂ ਮੌਕਾ ਦਿੰਦੀ ਹੈ ਜਨਤਾ ਮੈਨੂੰ ਮੈਂ ਸਾਰੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ ਲੋਕ ਮੇਰਾ ਵਾਰਡ ਦੇਖਣ ਆਇਆ ਕਰਨਗੇ ਕਿ ਹਾਂ ਵਾਰਡ ਨੰਬਰ 15 ਪਹਿਲਾਂ 19 ਸੀ ਹੁਣ 15 ਹੋ ਗਿਆ ਸਵਾਰਾ ਬੈਠੀ ਹੋ ਗਈ ਜਾਇ ਇਸ ਤਰ੍ਹਾਂ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਆਉਣਗੀਆਂ ਉਹਨਾਂ ਨੂੰ ਤੁਸੀਂ ਕਿਵੇਂ ਦੇਖੋਗੇ ਕਿਉਂਕਿ ਆਪ ਸੜਕਾਂ ਨਾਲੀਆਂ ਇੱਕ ਕਾਮਨ ਜੀ ਸਮੱਸਿਆ ਹੈ ਇਸ ਤੋਂ ਇਲਾਵਾ ਸੀਸੀਟੀਵੀ ਦਾ ਵੀ ਤੁਸੀਂ ਦੱਸਤਾ ਹੋਰ ਕਿਹੜੀ ਕਿਹੜੀ ਤੁਹਾਡੇ ਸਾਹਮਣੇ ਦੇਖੋ ਜੀ ਪਸ਼ੂਆਂ ਦਾ ਬਹੁਤ ਬੜਾ ਇੱਥੇ ਸਾਡੇ ਦੋ ਸ਼ਾਲਾ ਕਰਕੇ ਪਵਾਰਾ ਪਸ਼ੂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਕਰਿਆ ਹੁਣ ਪਿਛਲੇ ਦਿਨੀ ਸਾਡਾ ਭਰਾ ਸੀਗਾ ਇੱਥੇ ਅਨੰਤਨਗਰ ਚ ਮਨੋਜ ਮੈਡੀਕਲ ਵਾਲਾ ਉਹਨੂੰ ਇੱਕ ਪਸ਼ੂ ਦੁਆਰਾ ਨੁਕਸਾਨ ਪੁੱਟਾ ਗਿਆ ਆਪਾਂ ਇਹ ਸਮੱਸਿਆ ਸਾਡੀਆਂ ਵਾਰਡ ਦੀਆਂ ਬਹੁਤ ਜ਼ਿਆਦਾ ਵੱਡੀਆਂ ਸਮੱਸਿਆ ਨੇ ਜਿੰਨੇ ਤੱਕ ਸਾਨੂੰ ਇਹ ਆਪਾਂ ਅੱਗੇ ਆਏ ਆ ਐਵੇਂ ਹਰ ਬੰਦੇ ਨੂੰ ਅੱਗੇ ਆਣਾ ਚਾਹੀਦਾ ਜੀ ਮੈਂ ਤਾਂ ਇਹੀ ਕਹਿੰਦਾ ਨੌਜਵਾਨ ਅੱਗੇ ਆਣ ਤਾਂ ਆਪਾਂ ਰਲ ਮਿਲ ਕੇ ਇਹ ਕੰਮ ਖੋਜਦੇ ਥੈਂਕ ਯੂ ਜਾਦੀ ਨੂੰ ਇਹ ਪੱਲਾ ਜਿਵੇਂ ਕਾਰੀਗਰ ਤੇ ਸੀ ਬੁਰੀ ਨਗਰ ਕੁੰਤਲੋ ਚੋਨਾ ਜਨ ਬਹੁਤ ਮਤਲਬ ਅੱਗੇ ਉਹ ਵੀ ਕੰਮ ਕੀਤਾ ਹੈ ਉਹ ਵੀ ਕਾਂਗਰਸ ਦੇ ਸ਼ਾਮਲ ਹੋ ਰਿਹਾ ਜਰਮਨੀ ਨਾਲ ਕੀ ਕਾਰਨ ਹੈ ਸਭ ਤੋਂ ਪਹਿਲਾਂ ਮੈਸੂਮ ਮੀਡੀਆ ਭਾਈ ਕਰਦਾ ਸਵਾਗਤ ਕਰਦਾ ਹੈ ਤੁਸੀਂ ਸਵਾਲ ਕੀਤਾ ਹੈ ਕਿ ਮੈਂ ਅਰਜਲ ਚ ਸੀ ਤੇ ਐਮਸੀ ਇਲੈਕਸ਼ਨਾਂ ਚ ਰਹੇ ਮੈਂ ਇੱਕ ਆਦਮੀ ਨਾਲ ਰਹੇ ਮੈਂ ਐਮਸੀ ਇਲੈਕਸ਼ਨਾਂ ਚ ਜੋ ਪਾਰਟੀ ਨੇ ਭੇਜਿਆ ਸੀਗਾ ਉਸਦੇ ਕੰਮਾਂ ਨੂੰ ਦੇਖਦੇ ਹੋਏ ਪਰ ਜਿਵੇਂ ਕਿ ਮੈਂ ਨਾਲ ਸੀ ਲੋਕੀ ਆ ਕੇ ਪੁੱਛਦੇ ਸੀ ਕਿ ਆ ਬੰਦੇ ਤੇ ਨਾਲ ਸੀ ਤੂੰ ਉਸ ਦੇ ਲਈ ਵੋਟਾਂ ਦੀ ਮੰਗ ਕੀਤੀ ਐ ਤੇ ਆ ਸਾਡੇ ਕੰਮ ਨਹੀਂ ਹੁੰਦੇ ਤਾਂ ਉੱਥੇ ਅਸੀਂ ਜਵਾਬ ਦੇ ਕੀ ਹੋ ਸਕਦੇ ਸੀ ਜਦੋਂ ਅਸੀਂ ਦੇਖਿਆ ਕਿ ਉਹ ਕੰਮ ਕਰਨ ਦੇ ਕਾਬਿਲ ਨਹੀਂ ਹੈ ਤੇ ਇਹ ਸਾਡਾ ਰਿੱਕੀ ਭਰਾ ਸ਼ੁਰੂ ਤੋਂ ਹੀ ਇਸ ਮਾਸੇਵਾ ਦੇ ਕੰਮ ਕਰਦਾ ਆ ਰਿਹਾ ਤੇ ਹੁਣ ਇਸ ਨੂੰ ਚਾਹ ਜਿਹੜੀ ਮਰਜ਼ੀ ਪਾਰਟੀ ਨਾਲ ਲਿੰਕ ਹੈ ਪਾਰਟੀ ਨੇ ਨਵਾਜਿਆ ਤਾਂ ਕਿ ਇਹ ਅੱਗੇ ਆਵੇ ਇਸ ਲਈ ਅਸੀਂ ਰਿੱਕੀ ਵੀਰ ਦੇ ਨਾਲ ਆ ਤੇ ਅੱਗੇ ਤੋਂ ਵੀ ਮੁਹੱਲੇ ਦੇ ਬਾੜ ਦੇ ਕੰਮ ਅਸੀਂ ਉਸੇ ਤਰ੍ਹਾਂ ਕਰਾਵਾਂਗੇ ਜਿਵੇਂ ਉਸ ਦੇ ਲਈ ਵੋਟਾਂ ਮੰਗਣਗੇ ਉਸਨੇ ਕੰਮ ਨਹੀਂ ਕਰਾਏ ਹੁਣ ਸਾਡਾ ਰਿੱਕੀ ਵੀਰ ਪਹਿਲਾਂ ਤੋਂ ਵੀ ਕੰਮ ਕਰਾਉਂਦਾ ਆ ਰਿਹਾ ਤੇ ਸਾਨੂੰ ਪੂਰਾ ਭਰੋਸਾ ਹੈ ਇਸ ਵੀਰ ਤੇ ਕਿ ਸਾਡੇ ਵਾਰ ਦੇ ਕੰਮ ਕਰਾਏ ਕਰਵਾਏਗਾ ਤੇ ਤੁਹਾਨੂੰ ਪੱਕਾ ਪਤਾ ਜੀ ਮੇ ਟਿਕਟਰ ਨੂੰ ਮਿਲੇਗੀ ਇਸ ਬੰਦ ਦੇ ਦੇਖੋ ਟਿਕਟ ਦੇਣਾ ਜਾਂ ਨਾ ਦੇਣਾ ਇਹ ਹਾਈ ਕਮਾਂਡ ਦਾ ਉਹ ਹੈ ਪਰ ਜਿਸ ਸਾਹਬ ਦੇ ਨਾਲ ਵਿੱਕੀ ਬੰਨੇ ਕਰੋਨਾ ਦੇ ਟਾਈਮ ਜਿਆ ਫੋਰ ਉਸ ਤੋਂ ਬਾਅਦ ਲਾਈਟਾਂ ਗਲੀਆਂ ਦੇ ਕੰਮ ਕਰਵਾਏ ਨੇ ਪਹਿਲਾਂ ਐਮਸੀ ਦੀ ਨਾ ਹੁੰਦੇ ਹੋਏ ਵੀ ਕਿਆ ਇਹ ਬਾਅਦ ਦੇ ਵਿੱਚ ਨਹੀਂ ਕਰਵਾਣਗੇ